ਯਾਤਰੀਆਂ ਨਾਲ ਭਰੀ ਗੱਡੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼, ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਜੀਆਰਪੀ ਬਠਿੰਡਾ ਵਿਖੇ ਮਾਮਲਾ ਦਰਜ ਕਰ ਸ਼ੁਰੂ ਕੀਤੀ ਗਈ ਮਾਮਲੇ ਦੀ ਜਾਂਚ ਪੜਤਾਲ। ਜਾਣਕਾਰੀ ਦਿੰਦੇ ਹੋਏ ਥਾਣਾ ਜੀਆਰਪੀ ਮੁਖੀ ਨੇ ਦੱਸਿਆ ਕਿ ਬੀਤੀ ਰਾਤ ਮਾਨਸਾ ਤੋਂ ਬਠਿੰਡਾ ਵੱਲ ਨੂੰ ਆ ਰਹੀ ਪੰਜਾਬ ਮੇਲ ਗੱਡੀ ਜਦੋਂ ਸਟੇਸ਼ਨ ਤੋਂ ਚੱਲੀ ਤਾਂ ਡਰਾਈਵਰ ਦੇ ਵੱਲੋਂ ਟਰੈਕ ਦੇ ਉੱਪਰ ਇੱਕ ਲੋਹੇ ਦੇ ਮੰਜੇ ਨੁਮਾ ਚੀਜ਼ ਰੱਖੀ ਹੋਈ ਦਿਖਾਈ ਦਿੱਤੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਗੱਡੀ ਨੂੰ ਰੋਕ ਕੇ ਉਸ ਨੂੰ ਸਾਈਡ ਤੇ ਕੀਤਾ ਗਿਆ ਅਤੇ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਗਈ। ਤਾਂ ਪੁਲਿਸ ਦੇ ਵੱਲੋਂ ਆਸ-ਪਾਸ ਦੇ ਸੀਸੀਟੀਵੀ ਕੈਮਰੇ ਆਦਿ ਖੰਗਾਲੇ ਗਏ ਤਾਂ ਇਸ ਦੇ ਮਦਦ ਦੇ ਨਾਲ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਮਾਨਸਾ ਜ਼ਿਲ੍ਹੇ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।
ਪਤਾ ਕਿੱਡਾ ਵੱਡਾ ਨੁਕਸਾਨ ਹੋ ਜਾਣਾ ਸੀਗਾ, ਐਡਾ ਨੁਕਸਾਨ ਕਰ ਦੇਣਾ ਸੀ। ਥੋੜਾ ਲੱਗਾ ਫੜਿਆ ਨਹੀਂ ਆਣਾ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀਆਂ, ਜੋ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਵਿਅਕਤੀ ਇਹ ਮੰਜਾ ਲੈ ਕੇ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਇਸ ਦੇ ਵੱਲੋਂ ਰੇਲਵੇ ਟਰੈਕ ਦੇ ਉੱਪਰ ਰੱਖ ਦਿੱਤਾ ਗਿਆ ਤਾਂ ਜੋ ਇਸ ਦੇ ਨਾਲ ਕੋਈ ਹਾਦਸਾ ਹੋ ਜਾਵੇ। ਫਿਲਹਾਲ ਅਧਿਕਾਰੀਆਂ ਨੇ ਸਾਫ਼ ਕੀਤਾ ਕਿ ਕਿਸੇ ਹਾਦਸੇ ਦੀ ਮਨਸ਼ਾ ਦੇ ਨਾਲ ਹੀ ਇਸ ਨੂੰ ਟਰੈਕ ਦੇ ਉੱਪਰ ਰੱਖਿਆ ਗਿਆ ਹੈ ਤੇ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਹਾਂ, ਅੱਜ 22 ਤਰੀਕ ਦੀ ਦਰਮਿਆਨੀ ਰਾਤ ਨੂੰ ਜੋ ਮਾਨਸਾ ਤੋਂ ਆਪਣੀ ਟ੍ਰੇਨ ਚੱਲਦੀ ਸਾਡੀ ਆਪਣੀ ਜਾਂਦੀ ਹੈ ਪੰਜਾਬ ਮੇਲ, ਇਹ ਜਾਂਦੀ ਹੈ ਬੰਬੇ ਤੋਂ ਫਿਰੋਜ਼ਪੁਰ। ਤੇ ਜਦੋਂ ਇਹ ਮਾਨਸਾ ਸਟੇਸ਼ਨ ਤੋਂ ਬਠਿੰਡੇ ਵੱਲ ਅਪਸਾਈਡ ਗੱਡੀ ਸੀਗੀ, ਇਹ ਬਠਿੰਡੇ ਵੱਲ ਨੂੰ ਚੱਲੀ ਤਾਂ ਥੋੜ੍ਹੀ ਦੂਰ ਜਾ ਕੇ ਅੱਗੇ ਡਰਾਈਵਰ ਨੇ ਸਪੌਟ ਕੀਤਾ ਕਿ ਰੇਲਵੇ ਟਰੈਕ ਦੇ ਉੱਪਰ ਇੱਕ ਮੈਟਲ ਬੈੱਡ ਫਰੇਮ ਪਿਆ, ਜਿਹਨੂੰ ਆਪਾਂ ਕਿ ਲੋਹੇ ਦੀ ਚਾਰਪਾਈ ਕਹਿ ਸਕਦੇ, ਅਣਬੁਣਿਆ ਮੰਜਾ, ਉਹ ਪਿਆ ਸੀਗਾ।
ਹਾਂਜੀ।
ਤੇ ਡਰਾਈਵਰ ਨੇ ਬੜੀ ਸਮਝਦਾਰੀ ਨਾਲ ਮੌਕੇ 'ਤੇ ਗੱਡੀ ਰੋਕ ਲਈ ਤੇ ਉਸ ਨੂੰ ਫਿਰ ਕਰਕੇ ਪਾਸੇ ਕੀਤਾ। ਤੇ ਇੰਨੇ ਨੂੰ ਸਾਡੇ ਐਸਆਈ ਬਾਕਰ ਸਿੰਘ ਨੇ, ਸਾਡੇ ਚੌਂਕੀ ਇੰਚਾਰਜ ਨੇ ਮਾਨਸਾ, ਇਹ ਮੌਕੇ 'ਤੇ ਪਹੁੰਚ ਗਏ। ਤੇ ਫਿਰ ਅਸੀਂ ਸੀਸੀਟੀਵੀ ਦੀ ਮਦਦ ਨਾਲ ਉੱਥੋਂ ਫਿਰ ਉਹ ਆਉਂਦੇ ਆਉਂਦੇ ਸਾਨੂੰ ਕੁਛ ਕਲੂ ਮਿਲੇ, ਉਹ ਟਰੇਸ ਕਰਦੇ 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 ਅਸੀਂ ਬੰਦਾ ਰਾਊਂਡ ਅਪ ਕਰ ਲਿਆ।
ਕਿੱਥੋਂ ਦਾ ਹੈ?
ਇਹ ਕੌਣ ਆ ਬੰਦਾ, ਇਹ ਕਿੱਥੋਂ ਹੈ?
ਇਹ ਬੰਦਾ ਹੈਗਾ ਉੱਥੇ ਦਾ ਹੀ ਲੋਕਲ ਹੈਗਾ, ਲਾਲੀ ਸਿੰਘ ਪੁੱਤਰ ਗੋਰਾ ਸਿੰਘ, ਇਹ ਆਪਣੇ ਗਲੀ ਨੰਬਰ 7 ਵਾਰਡ ਨੰਬਰ 4 ਮਾਨਸਾ ਦਾ ਹੀ ਹੈ, ਸਿਟੀ ਮਾਨਸਾ ਦਾ। ਹਾਂਜੀ,
ਇਹ ਪੁੱਛਿਆ ਇਹ ਕੀ ਮਕਸਦ ਕਿਉਂ ਕਰ ਰਹੇ ਸੀ ਇਹ?
ਦੇਖੋ ਇਹ ਹੁਣ ਹਜੇ ਹੁਣ ਅਸੀਂ ਅਰੈਸਟ ਕੀਤਾ, ਅਸੀਂ ਇਸ 'ਤੇ ਇਨਵੈਸਟੀਗੇਸ਼ਨ ਕਰਦੇ ਹਾਂ ਤੇ ਬਾਕੀ ਨੁਕਸਾਨ ਪਹੁੰਚਾਉਣ ਦੇ ਮੰਤਵ ਨਾਲ ਹੀ ਕੀਤਾ ਗੱਡੀ ਨੂੰ, ਤੇ ਮੰਜਾ ਹੈ, ਗੱਡੀ ਉਲਟ ਵੀ ਸਕਦੀ ਹੈ, ਕੁਛ ਵੀ ਹੋ ਸਕਦਾ ਹੈ। ਤੇ ਇਸ ਲਈ ਇਸ ਧਾਰਾ 150 ਰੇਲਵੇ ਐਕਟ ਦੇ ਅਧੀਨ ਅਸੀਂ ਇਹਦਾ ਕੇਸ ਰਜਿਸਟਰ ਕਰ ਲਿਆ ਹੈ।
ਸਰ, ਕੋਈ ਮੈਸੇਜ ਇਸ ਤਰ੍ਹਾਂ ਦੇ ਜਿਹੜੇ ਕਿ ਮਾੜੇ ਅਨਸਰ ਨੇਗੇ, ਇਸ ਤਰ੍ਹਾਂ ਰੇਲਵੇ ਨੂੰ ਨੁਕਸਾਨ ਪਹੁੰਚਾਉਂਦੇ ਨੇਗੇ?
ਮਾੜੇ ਅਨਸਰ ਨੂੰ ਮੈਸੇਜ ਇਹੀ ਹੈ ਵੀ ਛੱਡ ਦੇਣ ਕੰਮ ਇਹ, ਕਿਉਂਕਿ ਅਸੀਂ ਮਤਲਬ ਸਾਡੇ 24 ਘੰਟੇ ਅਸੀਂ ਮਤਲਬ ਟਰੈਕ ਪੈਟਰੋਲਿੰਗ ਵੀ ਕਰਦੇ ਹਾਂ, ਸਾਡੇ ਸਟੇਸ਼ਨ ਤੇ ਵੀ ਸਾਡੀ ਪੈਟਰੋਲ ਚੱਲਦੀ ਹੈ, ਸਾਰਾ ਕੁਝ ਸਰਵੇਲੈਂਸ ਚੱਲ ਰਿਹਾ ਸਾਡਾ। ਤੇ ਮਾਨਯੋਗ ਡੀਜੀਪੀ ਰੇਲਵੇ ਸ਼ਸ਼ੀ ਪ੍ਰਭਾ ਜੀ ਮੈਡਮ, ਉਹਨਾਂ ਦੇ ਹੁਕਮ ਅਨੁਸਾਰ ਸਾਰੇ ਪੰਜਾਬ 'ਚ ਹੀ ਇਹ ਮੁਹਿੰਮ ਚਲਾਈ ਜਾ ਰਹੀ ਹੈ। ਤੇ ਇਸ ਲਈ ਮੈਸੇਜ ਤਾਂ ਇਹੀ ਹੈ ਵੀ ਜਿੰਨੀ ਜਲਦੀ ਹੋ ਸਕੇ ਛੱਡ ਦੇਣ ਆਪਣੇ ਇਹ।
ਇਹ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ ਜੀ ਬਹੁਤ।
ਬਹੁਤ ਵੱਡਾ ਨੁਕਸਾਨ ਤੋਂ ਬਚ ਗਿਆ, ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਟ੍ਰੇਨ ਇਹ ਜਿਹੜੀ ਪੰਜਾਬ ਮੇਲ ਮੇਨ ਗੱਡੀ ਹੈ ਆਪਣੀ ਨਾ, ਜਿਹੜੀ ਬੰਬੇ ਤੋਂ ਆਉਂਦੀ ਹੈ ਇੱਧਰ, ਤੇ ਮੇਨ ਗੱਡੀ ਬਹੁਤ ਹਮੇਸ਼ਾ ਫੁੱਲ ਹੁੰਦੀ ਹੈ ਗੱਡੀ, ਇਹ ਸਵਾਰੀ ਗੱਡੀ ਹੈ, ਤੇ ਨੁਕਸਾਨ ਹੋ ਸਕਦਾ ਸੀਗਾ ਪੂਰੇ। ਇੱਕ ਲੋਹੇ ਦਾ ਤੁਹਾਡੇ ਪਿਆ।
ਹਾਂਜੀ।
ਹਾਂਜੀ।